ਬਾਅਦ ਜਿੱਦਣ ਉਹਦਾ ਸ਼ੂਟ ਸੀਗਾ ਟਰੈਕਟਰ ਦਾ, ਉਹ ਵੀਰੇ ਨੇ ਕਰਾਉਣਾ ਸੀਗਾ, ਉਹ ਕਲੱਚ ਪਲੇਟ ਖਤਮ ਕਰ ਗਿਆ, ਕਿਉਂਕਿ ਨਾਟਕ ਨਾਲ ਚੱਕਿਆ ਨਹੀਂ ਜਾਂਦਾ। ਤੇ ਇੱਦਾਂ ਦੇ ਦੇਖ ਲਾ ਲੋਕ ਉਹਦੇ ਪਿੰਡ ਦੇ ਅਸੀਂ ਕੋਲੇ ਖੜ੍ਹੇ ਤੇ ਸਿੱਧੂ ਵੀਰੇ ਦਾ ਮਜ਼ਾਕ ਉਡਾਉਣ ਲੱਗ ਗਏ ਸ਼ੂਟ 'ਚ, ਜਦੋਂ ਦੇਖਣ ਆਏ ਸੀ ਲਾਗਲੇ ਬੰਨੇ ਪਿੰਡਾਂ ਦੇ।
ਅੱਛਾ, ਵੀ ਵੀ ਚੱਕਿਆ ਨਹੀਂ ਗਿਆ ਇਹਦੇ ਤੋਂ।
ਚੱਕਿਆ ਨਹੀਂ ਗਿਆ। ਸਿੱਧੂ ਵੀਰੇ ਨੂੰ ਮੈਂ ਕਿਹਾ ਯਾਰ ਤੂੰ ਪਚਾਸੀ ਮਾਡਲ ਚੱਕ, ਇੱਕ ਇੱਕ ਜਿਹੜਾ ਪੁਰਾਣਾ ਟਰੈਕਟਰ ਆਪਣੇ ਕੋਲ ਪਚਾਸੀ ਮਾਡਲ, ਉਹ ਵੀ ਕੁਦਰਤੀ ਉੱਥੇ ਸੀਗਾ। ਤੇ ਮੈਂ ਕਿਹਾ ਯਾਰ ਤੂੰ ਆਹ ਚੱਕ। ਕਹਿੰਦਾ ਨਹੀਂ ਬਾਈ ਟੁੱਟ ਜੂ। ਮੈਂ ਕਿਹਾ ਚਾਹੇ ਵਿਚਾਲਿਓਂ ਟੁੱਟ ਜੇ, ਤੂੰ ਚੱਕ। ਚਲੋ ਕੋਈ ਵੀ ਕੰਮ ਆ, ਚਲੋ ਪਹਿਲੀ ਵਾਰੀ ਤਾਂ ਨਹੀਂ ਹੁੰਦਾ ਨਾ। ਬਾਈ ਨੂੰ ਦਸ ਪੰਦਰਾਂ ਮਿੰਟ ਦੋ ਤਿੰਨ ਵਾਰੀ ਚਾਰ ਪੰਜ ਵਾਰੀ ਟਰਾਈ ਕੀਤਾ ਤੇ ਵੀਰੇ ਨੇ ਸਟੰਟ ਕਰਤਾ। ਤੇ ਉਹਦੇ ਕਰਕੇ ਫਿਰ ਆਪਣਾ ਨਾ ਉਸ ਤੋਂ ਬਾਅਦ ਵੀਰਾ ਹੋਰ ਬਹੁਤ ਜ਼ਿਆਦਾ ਇੱਜ਼ਤ ਕਰਨ ਲੱਗ ਗਿਆ। ਮੈਨੂੰ ਕਹਿੰਦਾ ਯਾਰ ਵੀ ਕੋਈ ਵੀ ਬੰਦਾ ਆਪਣਾ ਗੁਣ ਨਹੀਂ ਦਿੰਦਾ। ਕਹਿੰਦਾ ਯਾਰ ਮੇਰੇ ਕੋਲੇ ਬੰਦੇ ਬਾਅਦ ਚ ਆਉਂਦੇ, ਪਹਿਲਾਂ ਇਹ ਗੱਲ ਕਹਿੰਦੇ ਵੀਰੇ ਸਾਡੀ ਸਟੋਰੀ ਪਾ ਦੇ, ਸਾਨੂੰ ਗਾਣੇ ਚ ਲੈ ਲਾ, ਸਾਨੂੰ ਮੂਵੀ ਚ ਲੈ ਲਾ। ਕਹਿੰਦਾ ਯਾਰ ਮੈਂ ਤੁਹਾਨੂੰ ਆਪ ਸ਼ੂਟ ਦਿੱਤਾ ਸੀਗਾ, ਤੇ ਕਹਿੰਦਾ ਯਾਰ ਤੁਸੀਂ ਉਹ ਸ਼ੂਟ ਛੱਡ ਕੇ ਤੁਸੀਂ ਮੇਰਾ ਕਰਵਾ ਰਹੇ ਹੋ, ਮੇਰੇ ਤੋਂ ਖੁਦ ਸਟੰਟ ਕਰਵਾਇਆ। ਤੇ ਫਿਰ ਉੱਥੇ ਬਾਈ ਨਾਲ ਅਸੀਂ ਪੱਗ ਵਟਾਈ। ਫਿਰ ਇੱਕ ਬਾਈ ਨੇ ਨੀਲੇ ਰੰਗ ਦਾ ਕੁੜਤਾ ਪਜਾਮਾ।